ਦੁਨੀਆ ਦੀ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ 'ਚੋਂ ਤੇਰਾਂ ਭਾਰਤ 'ਚ ਹਨ। ਅਸਾਮ ਦਾ ਬਰਨੀਹਾਟ ਇਸ ਸੂਚੀ 'ਚ ਸਭ ਤੋਂ ਉੱਪਰ ਹੈ। ਪੰਜਾਬ ਦਾ ਮੁੱਲਾਂਪੁਰ ਤੀਜੇ ਨੰਬਰ ਤੇ ਆਉਂਦਾ ਹੈ। ਇਹ ਜਾਣਕਾਰੀ ਮੰਗਲਵਾਰ ਨੂੰ ਪ੍ਰਕਾਸ਼ਿਤ ਹੋਈ ਇੱਕ ਨਵੀਂ ਰਿਪੋਰਟ ਤੋਂ ਮਿਲੀ ਹੈ। ਸਵਿਟਜ਼ਰਲੈਂਡ ਦੀ air quality technology company I Q A R ਦੀ ਵਿਸ਼ਵ ਹਵਾ ਦੀ ਗੁਣਵੱਤਾ ਬਾਰੇ ਰਿਪੋਰਟ ਦੋ ਹਜ਼ਾਰ ਚੌਵੀ 'ਚ ਕਿਹਾ ਗਿਆ ਹੈ ਕਿ ਦਿੱਲੀ ਵਿਸ਼ਵ ਪੱਧਰ ਤੇ ਸਭ ਤੋਂ ਪ੍ਰਦੂਸ਼ਿਤ ਰਾਜਧਾਨੀ ਹੈ। ਭਾਰਤ ਦੋ ਹਜ਼ਾਰ ਚੌਵੀ 'ਚ ਦੁਨੀਆ ਦਾ ਪੰਜਵਾਂ ਸਭ ਤੋਂ ਪ੍ਰਦੂਸ਼ਿਤ ਦੇਸ਼ ਸੀ। ਦੋ ਹਜ਼ਾਰ ਤੇਈ 'ਚ ਭਾਰਤ ਇਸ ਸੂਚੀ 'ਚ ਤੀਜੇ ਨੰਬਰ ਤੇ ਸੀ। ਗੁਆਂਢੀ ਦੇਸ਼ ਪਾਕਿਸਤਾਨ ਦੇ ਚਾਰ ਸ਼ਹਿਰ ਤੇ ਚੀਨ ਦਾ ਇੱਕ ਸ਼ਹਿਰ ਦੁਨੀਆ ਦੇ ਚੋਟੀ ਤੇ ਵੀਹ ਪ੍ਰਦੂਸ਼ਿਤ ਸ਼ਹਿਰਾਂ 'ਚ ਸ਼ਾਮਿਲ ਹਨ। ਰਿਪੋਰਟ 'ਚ ਕਿਹਾ ਗਿਆ ਹੈ ਕਿ ਭਾਰਤ 'ਚ ਦੋ ਹਜ਼ਾਰ ਚੌਵੀ ਵਿੱਚ ਪੀ ਐਮ ਦੋ ਪੁਆਇੰਟ ਪੰਜ ਤੇ ਗਾੜ੍ਹੇਪਨ 'ਚ ਸੱਤ ਫੀਸਦੀ ਦੀ ਗਿਰਾਵਟ ਦੇਖਣ ਨੂੰ ਮਿਲੀ, ਜੋ ਦੋ ਹਜ਼ਾਰ ਤੇਈ 'ਚ ਚੁਰੰਜਾ ਪੁਆਇੰਟ ਚਾਰ ਮਾਈਕਰੋਗ੍ਰਾਮ ਪ੍ਰਤੀ ਘਨ ਮੀਟਰ ਦੇ ਮੁਕਾਬਲੇ ਔਸਤ ਪੰਜਾਹ ਪੁਆਇੰਟ ਛੇ ਮਾਈਕਰੋਗ੍ਰਾਮ ਪ੍ਰਤੀ ਘਨ ਮੀਟਰ ਸੀ। ਦਿੱਲੀ 'ਚ ਹਵਾ ਦੇ ਪ੍ਰਦੂਸ਼ਣ ਦੀ ਸਥਿਤੀ ਗੰਭੀਰ ਹੈ। ਦਿੱਲੀ 'ਚ ਹਵਾ ਦੇ ਪ੍ਰਦੂਸ਼ਣ ਦੀ ਸਥਿਤੀ ਗੰਭੀਰ ਹੈ। ਸਾਲਾਨਾ ਔਸਤ ਪੀ ਐਮ ਦੋ ਪੁਆਇੰਟ ਪੰਜ ਗਾੜ੍ਹਾਪਨ ਦੋ ਹਜ਼ਾਰ ਤੇਈ 'ਚ ਇੱਕ ਸੌ ਦੋ ਪੁਆਇੰਟ ਚਾਰ ਮਾਈਕਰੋਗ੍ਰਾਮ ਪ੍ਰਤੀ ਘਨ ਮੀਟਰ ਤੋਂ ਵੱਧ ਕੇ ਦੋ ਹਜ਼ਾਰ ਚੌਵੀ 'ਚ ਇੱਕ ਸੌ ਅੱਠ ਪੁਆਇੰਟ ਤਿੰਨ ਮਾਈਕਰੋਗ੍ਰਾਮ ਪ੍ਰਤੀ ਘਨ ਮੀਟਰ ਹੋ ਗਿਆ। ਦੁਨੀਆ ਦੇ ਵੀ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ 'ਚ ਅਸਾਮ ਦਾ ਬਰਨੀਹਾਟ, ਦਿੱਲੀ, ਪੰਜਾਬ 'ਚ ਮੁੱਲਾਂਪੁਰ, ਹਰਿਆਣਾ ਦਾ ਫਰੀਦਾਬਾਦ ਤੇ ਗੁਰੂਗ੍ਰਾਮ, ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਜ਼ਿਲ੍ਹੇ ਦਾ ਲੋਨੀ, ਨੋਇਡਾ, ਗਰਨੇਟਰ ਗ੍ਰੇਟਰ ਨੋਇਡਾ, ਮੁਜ਼ੱਫਰਨਗਰ, ਰਾਜਸਥਾਨ ਦਾ ਸ਼੍ਰੀ ਗੰਗਾਨਗਰ, ਭਿਵਾੜੀ ਤੇ ਹਨੂਮਾਨਗੜ੍ਹ ਸ਼ਾਮਿਲ ਹਨ। ਰਿਪੋਰਟ 'ਚ ਕਿਹਾ ਗਿਆ ਹੈ ਕਿ ਪੈਂਤੀ ਫੀਸਦੀ ਭਾਰਤੀ ਸ਼ਹਿਰਾਂ 'ਚ ਸਾਲਾਨਾ ਪੀ ਐਮ ਦੋ ਪੁਆਇੰਟ ਪੰਜ ਦਾ ਪੱਧਰ ਵਿਸ਼ਵ ਸਿਹਤ ਸੰਗਠਨ ਦੀ ਪੰਜ ਮਾਈਕਰੋਗ੍ਰਾਮ ਪ੍ਰਤੀ ਘਨ ਮੀਟਰ ਦੀ ਹੱਦ ਤੋਂ ਦਸ ਗੁਣਾ ਵੱਧ ਹੈ। ਅਸਾਮ ਤੇ ਮੇਘਾਲਿਆ ਦੀ ਹੱਦ ਤੇ ਸਥਿਤ ਕਸਬੇ ਬਰਨੀਹਾਟ 'ਚ ਸ਼ਰਾਬ ਬਣਾਉਣ ਅਤੇ ਲੋਹੇ ਤੇ ਸਟੀਲ ਦੇ ਪਲਾਂਟਾਂ ਸਮੇਤ ਸਥਾਨਕ ਫੈਕਟਰੀਆਂ ਤੋਂ ਨਿਕਲਣ ਵਾਲੇ ਧੂੰਏਂ ਕਾਰਨ ਪ੍ਰਦੂਸ਼ਣ ਦਾ ਪੱਧਰ ਉੱਚਾ ਹੈ। ਦਿੱਲੀ ਸਾਰਾ ਸਾਲ ਹਵਾ ਦੇ ਉੱਚ ਪ੍ਰਦੂਸ਼ਣ ਨਾਲ ਜੂਝਦੀ ਰਹਿੰਦੀ ਹੈ। ਸਰਦੀਆਂ ਦੌਰਾਨ ਇਹ ਸਮੱਸਿਆ ਹੋਰ ਵੀ ਗੰਭੀਰ ਹੋ ਜਾਂਦੀ ਹੈ। ਉਦੋਂ ਉਲਟ ਮੌਸਮੀ ਹਾਲਾਤ, ਵਾਹਨਾਂ ਵੱਲੋਂ ਛੱਡਿਆ ਜਾਣ ਵਾਲਾ ਧੂੰਆਂ, ਝੋਨੇ ਦੀ ਪਰਾਲੀ ਦਾ ਸੜਨਾ, ਪਟਾਕਿਆਂ ਦੇ ਫਟਣ ਦਾ ਧੂੰਆਂ ਅਤੇ ਸਥਾਨਕ ਪ੍ਰਦੂਸ਼ਣ ਦੇ ਹੋਰ ਸੋਮੇ ਮਿਲ ਕੇ ਹਵਾ ਦੀ ਗੁਣਵੱਤਾ ਨੂੰ ਖਤਰਨਾਕ ਬਣਾਉਂਦੇ ਹਨ। ਭਾਰਤ 'ਚ ਹਵਾ ਦਾ ਪ੍ਰਦੂਸ਼ਣ ਇੱਕ ਗੰਭੀਰ ਸਿਹਤ ਖਤਰਾ ਬਣਿਆ ਹੋਇਆ ਹੈ, ਜਿਸ ਨਾਲ ਲੋਕਾਂ ਦੀ ਉਮਰ ਲੋਕਾਂ ਦੀ ਉਮਰ ਅੰਦਾਜ਼ਨ ਪੰਜ ਪੁਆਇੰਟ ਦੋ ਸਾਲ ਘਟ ਜਾਂਦੀ ਹੈ। ਪਿਛਲੇ ਸਾਲ ਲੈਂਸੈਟ ਪਲੈਨੇਟਰੀ ਹੈਲਥ ਵੱਲੋਂ ਪ੍ਰਕਾਸ਼ਿਤ ਅਧਿਐਨ ਅਨੁਸਾਰ ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਉੱਨੀ ਤੱਕ ਭਾਰਤ 'ਚ ਹਰ ਸਾਲ ਲਗਭਗ ਇੱਕ ਪੁਆਇੰਟ ਪੰਜ ਮਿਲੀਅਨ ਲੋਕਾਂ ਦੀ ਮੌਤ ਪੀ ਐਮ ਦੋ ਪੁਆਇੰਟ ਪੰਜ ਪ੍ਰਦੂਸ਼ਣ ਤੇ ਸੰਭਾਵੀ ਤੌਰ ਤੇ ਲੰਮੇ ਸਮੇਂ ਦੇ ਸੰਪਰਕ ਕਾਰਨ ਹੋਈ। ਪੀ ਐਮ ਦੋ ਪੁਆਇੰਟ ਪੰਜ ਮਾਈਕਰੋਕੋਨ ਮਾਈਕਰੋਨ ਹਵਾ ਦੇ ਪ੍ਰਦੂਸ਼ਣ ਦੇ ਦੋ ਪੁਆਇੰਟ ਪੰਜ ਤੋਂ ਛੋਟੇ ਕਣਾਂ ਨੂੰ ਦਰਸਾਉਂਦਾ ਹੈ, ਜੋ ਫੇਫੜਿਆਂ ਅਤੇ ਖੂਨ ਦੀਆਂ ਨਾੜੀਆਂ 'ਚ ਦਾਖਲ ਹੋ ਸਕਦੇ ਹਨ। ਇਸ ਨਾਲ ਸਾਹ ਲੈਣ 'ਚ ਮੁਸ਼ਕਲ, ਦਿਲ ਦੀ ਬਿਮਾਰੀ ਤੇ ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਹਵਾ ਦੇ ਪ੍ਰਦੂਸ਼ਣ ਦੇ ਸੋਮਿਆਂ 'ਚ ਵਾਹਨਾਂ ਦਾ ਧੂੰਆਂ, ਉਦਯੋਗਿਕ ਨਿਕਾਸੀ ਤੇ ਲੱਕੜ ਜਾਂ ਪਰਾਲੀ ਨੂੰ ਸਾੜਨਾ ਸ਼ਾਮਲ ਹੈ। ਵਿਸ਼ਵ ਸਿਹਤ ਸੰਗਠਨ ਸਿਹਤ ਦੀ ਸਾਬਕਾ ਮੁੱਖ ਵਿਗਿਆਨੀ ਤੇ ਸਿਹਤ ਮੰਤਰਾਲਾ ਦੀ ਸਲਾਹਕਾਰ ਸਮੱਸਿਆ ਸਵਾਮੀਨਾਥਨ ਨੇ ਕਿਹਾ ਕਿ ਭਾਰਤ ਨੇ ਹਵਾ ਦੀ ਗੁਣਵੱਤਾ ਦਾ ਡਾਟਾ ਇਕੱਠਾ ਕਰਨ 'ਚ ਤਰੱਕੀ ਕੀਤੀ ਹੈ, ਪਰ ਕਾਰਵਾਈ ਨਹੀਂ ਕੀਤੀ। ਉਹਨਾਂ ਕਿਹਾ ਕਿ ਸਾਡੇ ਕੋਲ ਡਾਟਾ ਹੈ, ਹੁਣ ਸਾਨੂੰ ਕਾਰਵਾਈ ਦੀ ਲੋੜ ਹੈ। ਕੁਝ ਹੱਲ ਸੌਖੇ ਹਨ, ਜਿਵੇਂ ਕਿ ਜੈਵਿਕ ਫਿਊਲ ਨੂੰ ਐਲ ਪੀ ਜੀ 'ਚ ਬਦਲਿਆ ਜਾਵੇਗਾ। ਭਾਰਤ ਕੋਲ ਇਸ ਲਈ ਪਹਿਲਾਂ ਇੱਕ ਯੋਜਨਾ ਹੈ, ਪਰ ਸਾਨੂੰ ਇਸ ਵਾਧੂ ਸਿਲੰਡਰਾਂ ਤੇ ਹੋਰ ਸਬਸਿਡੀ ਦੇਣੀ ਚਾਹੀਦੀ ਹੈ। ਪਹਿਲਾ ਸਿਲੰਡਰ ਮੁਫਤ ਹੈ, ਪਰ ਸਭ ਤੋਂ ਗਰੀਬ ਪਰਿਵਾਰਾਂ, ਖਾਸ ਕਰਕੇ ਔਰਤਾਂ ਨੂੰ ਹੋਰ ਸਬਸਿਡੀ ਮਿਲਣੀ ਚਾਹੀਦੀ ਹੈ। ਇਸ ਨਾਲ ਉਹਨਾਂ ਦੀ ਸਿਹਤ 'ਚ ਸੁਧਾਰ ਹੋਵੇਗਾ ਅਤੇ ਬਾਹਰੀ ਹਵਾ ਪ੍ਰਦੂਸ਼ਣ ਘਟ ਜਾਏਗਾ। Indian Council of Medical Research ਦੇ ਸਾਬਕਾ ਡਾਇਰੈਕਟਰ ਜਨਰਲ ਨੇ ਕਿਹਾ ਕਿ ਸ਼ਹਿਰਾਂ 'ਚ ਜਨਤਕ ਆਵਾਜਾਈ ਦਾ ਪਸਾਰ ਕਰਨ ਤੇ ਕੁਝ ਕਾਰਾਂ ਦੇ ਜੁਰਮਾਨੇ ਲਾਉਣ ਨਾਲ ਇਸ 'ਚ ਮਦਦ ਮਿਲ ਸਕਦੀ ਹੈ। ਉਤਸ਼ਾਹ ਤੇ ਸਜ਼ਾ ਦਾ ਮਿਸ਼ਰਣ ਜ਼ਰੂਰੀ ਹੈ। ਨਿਕਾਸੀ ਕਾਨੂੰਨਾਂ ਨੂੰ ਸਖਤੀ ਨਾਲ ਲਾਗੂ ਕਰਨਾ ਚਾਹੀਦਾ ਹੈ। ਉਦਯੋਗਾਂ ਤੇ ਨਿਰਮਾਣ ਵਾਲੀਆਂ ਥਾਵਾਂ ਨੂੰ ਸ਼ਾਰਟਕੱਟ 'ਚ ਲੈਣ ਦੀ ਬਜਾਏ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਨਿਕਾਸੀ ਘਟਾਉਣ ਲਈ ਉਪਕਰਨ ਲਾਉਣੇ ਚਾਹੀਦੇ ਹਨ।